ਜਾਣਕਾਰੀ ਜੁੜੀ ਹੈ ਜੀ ਪੰਜਾਬੀ ਅਦਾਕਾਰ ਤੇ ਕਲਾਕਾਰ ਰਾਜਵੀਰ ਜਵੰਦੇ ਨਾਲ। ਤਾਂ ਹੁਣ ਇੱਕ ਨਿਊਜ਼ ਹੋਰ ਵਾਇਰਲ ਹੋ ਗਈ। ਇਸ ਤੋਂ ਪਹਿਲਾਂ ਡਾਕਟਰ ਬੁਲੇਟਿਨ ਜਾਰੀ ਕਰਦੇ ਆ ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ। ਅਫਵਾਹਾਂ ਵੀ ਚੱਲ ਰਹੀਆਂ ਨੇ, ਦੋਨੋਂ ਚੀਜ਼ਾਂ ਚੱਲ ਰਹੀਆਂ ਨੇ। ਤਾਂ ਹੁਣ ਤੀਜੇ ਬੰਦੇ ਆਉਣ ਲੱਗੇ ਹਮਸ਼ਕਲ। ਤਾਂ ਇਸ ਤੇ ਲੋਕ ਵੱਖੋ ਵੱਖਰੇ ਵਿਚਾਰ ਦੇ ਰਹੇ ਆ। ਆਹ ਜਿਹੜੀ ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਹੋ, ਤਾਂ ਇਹਨੂੰ ਕਹਿ ਰਹੇ ਆ ਕਿ ਰਾਜਵੀਰ ਜਵੰਦੇ ਦਾ ਹਮਸ਼ਕਲ ਹੈ। ਥੋੜ੍ਹੀ ਬਹੁਤੀ ਸ਼ਕਲ ਹੈ ਜਿਹੜੀ ਇਨਸਾਨ ਦੀ ਆਮ ਹੀ ਮਿਲਦੀ ਹੁੰਦੀ ਹੈ। ਇਸ ਨੇ ਆਪਣੀ ਗੱਲ ਰੱਖੀ ਹੈ ਕਿ ਉਹ ਤਾਂ ਰਾਜਵੀਰ ਜਵੰਦੇ ਦਾ ਫੈਨ ਹੈ, ਮੇਰੀ ਥੋੜ੍ਹੀ ਬਹੁਤੀ ਸ਼ਕਲ ਮਿਲਦੀ ਹੋਣੀ, ਮੈਂ ਤਾਂ ਉਹਦੇ ਲਈ ਅਰਦਾਸ ਕੀਤੀ ਹੈ ਤੇ ਉਹਦਾ ਪਤਾ ਲੈਣ ਆਇਆ। ਪਰ ਲੋਕ ਕਮੈਂਟਾਂ ਦੇ ਵਿੱਚ ਇਸ ਬੰਦੇ ਨੂੰ ਟਰੋਲ ਕਰ ਰਹੇ ਹੈ, ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਹੈ ਵੀ ਤੇਰੀ ਬੂਥੀ ਕਿਵੇਂ ਹੈ, ਕਿਹੜੇ ਪਾਸਿਓਂ ਤੂੰ ਰਾਜਵੀਰ ਜਵੰਦਾ ਹੈ, ਰਾਜਵੀਰ ਜਵੰਦਾ ਇੱਕ ਹੀ ਹੈ। ਵੱਖੋ ਵੱਖ ਜਿਹੜੇ ਵਿਚਾਰ ਨੇ ਲੋਕ ਉਹ ਆਪਣੇ ਕਮੈਂਟਾਂ ਜ਼ਰੀਏ ਰੱਖ ਸਕਦੇ ਆ। ਹੁਣ ਗੱਲ ਹੈ ਇੱਥੇ ਅਸਲ ਮੁੱਦੇ ਦੀ। ਜੇ ਤਾਂ ਬੰਦਾ ਉਹ ਇੱਕ ਫੈਨ ਹੈ, ਇੱਕ ਇਨਸਾਨੀਅਤ ਦੇ ਤੌਰ ਤੇ ਅਰਦਾਸ ਕਰਕੇ ਆਇਆ ਹੈ, ਉਹ ਉਸ ਨੂੰ ਦੇਖਣ ਆਇਆ ਹੈ, ਉਹਦੇ ਲਈ ਅਰਦਾਸ ਕਰਦਾ ਵੀ ਪ੍ਰਮਾਤਮਾ ਜਲਦੀ ਤੋਂ ਜਲਦੀ ਰਾਜਵੀਰ ਜਵੰਦਾ ਠੀਕ ਹੋ ਜੇ, ਫਿਰ ਤਾਂ ਗੱਲ ਠੀਕ ਹੈ। ਜੇ ਉਹਨੇ ਭਾਈ ਆਪਣਾ ਸੋਸ਼ਲ ਮੀਡੀਆ ਦਾ ਕੋਈ ਅਕਾਊਂਟ ਚਲਾਉਣਾ ਹੈ, ਚਾਹੇ Instagram ਹੈ, ਚਾਹੇ ਫੇਸਬੁੱਕ ਹੈ, ਚਾਹੇ YouTube ਹੈ, ਉਹਨੇ ਵਿਊ ਲੈਣੇ ਆ, ਉਹ ਕੇਰਾਂ ਕੈਮਰੇ ਸਾਹਮਣੇ ਆ ਗਿਆ। ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਅੱਗੇ ਸਾਰਾ ਮੀਡੀਆ ਖੜ੍ਹਾ ਹੁੰਦਾ ਹੈ। ਜੋ ਵੀ ਕਲਾਕਾਰ ਆਉਂਦਾ ਹੈ ਜਾਂ ਕੋਈ ਐਕਟਰ ਆਉਂਦਾ ਹੈ, ਕੋਈ ਰਾਜਨੀਤਿਕ ਲੀਡਰ ਆਉਂਦਾ ਹੈ, ਤਾਂ ਉਹਨਾਂ ਦੇ ਵਿਚਾਰ ਜਿਹੜੇ ਉਹ ਕੈਪਚਰ ਕਰਦੇ ਆ, ਤਾਂ ਹੀ ਆਪਾਂ ਨੂੰ ਅੱਗੇ ਜਾਣਕਾਰੀ ਮਿਲਦੀ ਹੈ। ਜੇ ਤਾਂ ਉਹ ਇਹ ਮਕਸਦ ਨਾਲ ਆਇਆ ਵੀ ਮੇਰੀ ਮਾੜੀ ਸ਼ਕਲ ਮਿਲਦੀ ਹੈ, ਆਪਾਂ ਰਾਜਵੀਰ ਜਵੰਦੇ ਦਾ ਫਾਇਦਾ ਉਠਾ ਲਈਏ, ਆਪਣੇ ਨਾਲ ਲੋਕ ਜੁੜ ਜਾਣਗੇ, ਆਪਣੀਆਂ ਵੀਡੀਓ ਚੱਲਣ ਲੱਗ ਜਾਣਗੀਆਂ, ਆਪਾਂ ਨੂੰ ਪ੍ਰਮੋਸ਼ਨ ਆਉਣ ਲੱਗ ਜਾਣਗੀਆਂ, ਆਪਾਂ ਨੂੰ ਪੈਸੇ ਬਣਨ ਲੱਗ ਜਾਣਗੇ, ਫਿਰ ਤਾਂ ਲੱਖ ਦੀ ਲਾਹਨਤ ਹੈ। ਜੇ ਬੰਦਾ ਆਇਆ ਹਮਦਰਦੀ ਨਾਲ ਵੀ ਇੱਕ ਇਨਸਾਨ ਹੈ, ਲੋਕ ਅਰਦਾਸ ਕਰ ਰਹੇ ਹੈ, ਮੈਂ ਵੀ ਕਰਾਂ, ਜਾਂ ਮੈਂ ਉਸ ਦਾ ਫੈਨ ਆ, ਜਾਂ ਇੱਕ ਬੰਦਾ ਸੱਚਾ ਸੁੱਚਾ ਬੇਦਾਗ ਬੰਦਾ ਹੈ ਵੀ ਜਲਦੀ ਠੀਕ ਹੋ ਜੇ, ਮਨ ਦੇ ਵਿੱਚ ਇੱਛਾ ਹੁੰਦੀ ਹੈ ਵੀ ਜੇ ਫੌ ਪੈਂਦਾ ਅੰਦਰ ਜਾਣ ਦਾ, ਆਪਾਂ ਉਹਨੂੰ ਦੇਖ ਆਈਏ ਅੱਖੀਂ, ਫਿਰ ਇਨਸਾਨੀਅਤ ਨਾਤੇ ਉਹ ਚੰਗਾ ਬੰਦਾ ਹੈ। ਤਾਂ ਇਹ ਦੋ ਪੱਖ ਨਿਕਲ ਕੇ ਸਾਹਮਣੇ ਆਏ ਹੈ। ਬਾਕੀ ਕਮੈਂਟਾਂ ਦੇ ਵਿੱਚ ਵਿਚਾਰ ਤੁਸੀਂ ਵੀ ਦਿਓ।